ਸੰਵਿਧਾਨ ਦੇ ਨਿਰਮਾਤਾ, ਸਿੰਬਲ ਆਫ ਨੌਲੇਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਨਮਾਨ ਦੇ ਵਿੱਚ ਔਰ ਅੰਮ੍ਰਿਤਸਰ ਦੇ ਵਿੱਚ ਜੋ ਸ਼ਰਾਰਤੀ ਅਨਸਰ ਨੇ ਮਾੜੀ ਘਟਨਾ ਕੀਤੀ ਹੈ, ਉਹਦੇ ਰੋਸ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਯੋਧੇ ਇਕੱਠੇ ਹੋ ਕੇ ਆਏ ਹੋ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਦੀਪ ਸਿੰਘ ਜੀ ਸਰਦੂਲਗੜ੍ਹ, ਜਿਹੜੇ ਪਿਛਲੇ ਦਿਨੀ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਸੂਬੇ ਦੇ ਇੰਚਾਰਜ ਲਗਾਇਆ, ਔਰ ਮੇਰੇ ਸਾਥੀ ਡਾਕਟਰ ਮੱਖਣ ਸਿੰਘ ਜੀ ਲੈਕਚਰਰ ਝਲੂਰ ਸਾਹਿਬ, ਸਤਿਗੁਰ ਸਿੰਘ ਜੀ ਤੋੜੀਆਂ, ਜਗਤਾਰ ਸਿੰਘ ਨਾਰੀਕੇ ਔਰ ਸਰਬਜੀਤ ਸਿੰਘ ਖੇੜੀ, ਸਾਰੇ ਹਲਕੇ ਦੇ ਪ੍ਰਧਾਨ, ਸਾਰੀ ਲੀਡਰਸ਼ਿਪ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ। ਅੱਜ ਪੰਜਾਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਨੇ, ਕਿਉਂਕਿ ਛੱਬੀ ਜਨਵਰੀ ਜਿਸ ਦਿਨ ਪਚੱਤਰ ਸਾਲ ਹੋ ਗਏ ਬਾਬਾ ਸਾਹਿਬ ਦੇ ਸੰਵਿਧਾਨ ਦਿਵਸ ਮਨਾਇਆ ਸੀ। ਬਾਬਾ ਸਾਹਿਬ ਦਾ ਸੰਵਿਧਾਨ ਦਿਵਸ ਬਹੁਜਨ ਸਮਾਜ ਪਾਰਟੀ ਨੇ ਪਿੰਡਾਂ ਦੇ ਵਿੱਚ ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੰਵਿਧਾਨ ਪ੍ਰਤੀ ਜਾਗਰਤ ਕੀਤਾ ਸੀ। ਇਸ ਗੱਲ ਉਹ ਦਿਨ ਇੱਕ ਸ਼ਰਾਰਤੀ ਅਨਸਰ ਨੇ ਉਹ ਚੁਣਿਆ। ਮੈਂ ਹੈਰਾਨ ਦੀ ਗੱਲ ਹੈ ਬਈ ਇਕੱਲਾ ਬੰਦਾ, ਜਿਹੜੀ ਉਹ ਪੌੜੀ ਸੀਗੀ ਲੋਹੇ ਦੀ ਸੀ, ਬਹੁਤ ਭਾਰੀ ਸੀ, ਤੇ ਇਕੱਲਾ ਬੰਦਾ ਉਹ ਚੱਕ ਨਹੀਂ ਸਕਦਾ ਪੌੜੀ। ਇਕੱਲਾ ਬੰਦਾ ਉਹ ਇਹੋ ਜਿਹੀ ਕਰਤੂਤ ਕਰ ਨਹੀਂ ਸਕਦਾ। ਇਹ ਜਿਹੜੀ ਗੱਲ ਸਾਹਮਣੇ ਆਈ ਹੈ, ਇਹ ਪੰਜਾਬ ਸਰਕਾਰ ਦਾ ਇਹਦੇ ਵਿੱਚ ਨਰੋਲ ਹੱਥ ਹੈ, ਕਿਉਂਕਿ ਪੰਜਾਬ ਸਰਕਾਰ ਬਾਬਾ ਸਾਹਿਬ ਦੀ ਪ੍ਰਤਿਮਾ ਦਾ ਇਹ ਉਹਦੀ ਸਾਂਭ ਸੰਭਾਲ ਨਹੀਂ ਕਰ ਸਕਦੀ, ਉਹਦੀ ਰਾਖੀ ਨਹੀਂ ਕਰ ਸਕਦੀ। ਬਾਬਾ ਸਾਹਿਬ ਦੇ ਤੁਸੀਂ ਦੇਖੋ, ਅੰਬੇਡਕਰ ਸਾਹਿਬ ਦੇ ਬੁੱਤ ਤੋਂ ਇਹਨਾਂ ਮਨੂਵਾਦੀ ਲੋਕਾਂ ਨੂੰ ਕਿੰਨਾ ਡਰ ਲੱਗ ਰਿਹਾ ਹੈ। ਜਦੋਂ ਬਾਬਾ ਸਾਹਿਬ ਨੇ ਇਕੱਲਿਆਂ ਤੌਰ ਤੇ ਲੜਾਈ ਲੜੀ ਹੋਵੇਗੀ, ਸੰਘਰਸ਼ ਕੀਤਾ ਹੋਵੇਗਾ, ਔਰ ਸਾਡਾ ਸਮਾਜ ਅਨਪੜ੍ਹ ਸੀ ਉਹਨਾਂ ਸਮਿਆਂ ਦੇ ਵਿੱਚ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਇਹ ਸੰਵਿਧਾਨ ਲਿਖ ਕੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ ਬਰਾਬਰ ਦੇ ਹੱਕ ਲੈ ਕੇ ਦਿੱਤੇ। ਅਸਲ ਦੁੱਖ ਤਾਂ ਉਹ ਹੈ ਕਿਉਂਕਿ ਜਿਹੜੀ ਬੀਜੇਪੀ ਹੈ ਉਹ ਵੀ ਸੰਵਿਧਾਨ ਨੂੰ ਨਹੀਂ ਮੰਨਦੀ, ਉਹ ਵੀ ਬਾਬਾ ਸਾਹਿਬ ਦਾ ਅਪਮਾਨ ਕਰਦੀ ਹੈ। ਪਿਛਲੇ ਮਹੀਨੇ ਗ੍ਰਹਿ ਮੰਤਰੀ ਇਸ ਤਰ੍ਹਾਂ ਬੋਲ ਹੈ ਜਿਵੇਂ ਉਹਨੂੰ ਬਹੁਤ ਵੱਡੀ ਤਕਲੀਫ ਹੋਵੇ। ਉਹ ਕਹਿੰਦੇ ਅੰਬੇਡਕਰ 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 ਲਾ ਰੱਖੀ ਹੈ। ਜੇ ਤੁਸੀਂ ਇੰਨਾ ਨਾਂ ਪਰਮਾਤਮਾ ਦਾ ਲਿਆ ਹੁੰਦਾ ਤਾਂ ਤੁਹਾਨੂੰ ਸੱਤ ਜਨਮ ਜਿਹੜੇ ਹੈਗੇ ਐ ਉਹ ਸਵਰਗ ਦੇ ਮਿਲ ਜਾਂਦੇ।
ਉਹਦੇ ਪ੍ਰਤੀ ਬਹੁਜਨ ਸਮਾਜ ਪਾਰਟੀ ਦੀ ਸ਼ੇਰਨੀ ਭੈਣ ਕੁਮਾਰੀ ਮਾਇਆਵਤੀ ਜੀ ਨੇ ਲਲਕਾਰਾ ਦਿੱਤਾ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚੀ। ਕੁਝ ਲੋਕ ਕਾਂਗਰਸ ਡਰਾਮਾ ਕਰਦੀ ਆ। ਅੱਜ ਮਹਾਤਮਾ ਗਾਂਧੀ, ਕਰਮਚੰਦ ਗਾਂਧੀ ਦੀ ਫੋਟੋ ਲਾ ਕੇ, ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਦੇ ਨਾਲ ਲਾ ਕੇ ਸਾਡੇ ਜਿਹੜਾ ਹੈਗਾ ਸਮਾਜ, ਉਹਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੀ ਹੈ। ਅਗਰ ਬਾਬਾ ਸਾਹਿਬ ਦੀ ਸੋਚ ਨੂੰ ਸੱਚੇ ਦਿਲੋਂ ਲਾਗੂ ਕਰ ਸਕਦੀ ਹੈ, ਸੰਵਿਧਾਨ ਨੂੰ ਲਾਗੂ ਕਰ ਸਕਦੀ ਹੈ, ਸਿਰਫ ਬਹੁਜਨ ਸਮਾਜ ਪਾਰਟੀ ਲਾਗੂ ਕਰ ਸਕਦੀ ਹੈ। ਹਲੇ ਸੰਵਿਧਾਨ ਦਸਵਾਂ ਹਿੱਸਾ ਵੀ ਲਾਗੂ ਨਹੀਂ ਹੋਇਆ। ਹੈਰਾਨ ਦੀ ਗੱਲ ਤਾਂ ਇਹ ਹੈ ਕੋਈ ਦਿਨ ਦਿਹਾੜੇ ਸੰਵਿਧਾਨ ਦੀ ਕਾਪੀ ਫੂਕੀ ਜਾ ਰਹੀ ਹੈ, ਦਿਨ ਦਿਹਾੜੇ ਹਥੌੜੀਆਂ ਸਿਰ ਤੇ ਚਲਾਈਆਂ ਜਾ ਰਹੀਆਂ ਨੇ। ਔਰ ਉੱਥੇ ਜਿੱਥੇ ਹਰਮੰਦਰ ਸਾਹਿਬ, ਜਿੱਥੇ ਇਹ ਗੱਲ ਕਹਿ ਲੋ ਬਈ ਸਿੱਖਾਂ ਦਾ ਸਭ ਤੋਂ ਵੱਡਾ ਤੀਰਥ ਸਥਾਨ, ਔਰ ਇੱਕ ਸਿੱਖ ਚਿਹਰੇ ਤੋਂ ਹੀ ਇਹ ਕਰਤੂਤ ਕਰਵਾਈ ਗਈ ਹੈ। ਇਹਦੇ ਪਿੱਛੇ ਜਿਹੜੀ ਮਨਸਾ ਹੈ ਉਹ ਰਾਸ਼ਟਰੀ ਸੋਵੀ ਸੰਘ ਦੀ ਹੈ ਔਰ ਝਾੜੂ ਵਾਲੀ ਪਾਰਟੀ ਦੀ ਹੈ। ਕੱਲ ਉੱਥੇ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਅੱਖਾਂ ਪੂੰਝਣ ਵਾਸਤੇ ਗਏ, ਜਦੋਂ ਕਿ ਉੱਥੇ ਅੰਮ੍ਰਿਤਸਰ ਦੇ ਵਿੱਚ ਮੇਅਰ ਦੀ ਚੋਣ ਧੱਕੇ ਨਾਲ ਕੀਤੀ ਜਾ ਰਹੀ ਸੀ। ਉਸ ਪਾਸੇ ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਕੋਲੇ ਜਾ ਕੇ ਇਹਦਾ ਦੁੱਖ ਦਾ ਪ੍ਰਗਟਾਵਾ ਕੀਤਾ। ਅਸੀਂ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਭਈ ਆਮ ਆਦਮੀ ਪਾਰਟੀ ਦਫ਼ਤਰਾਂ 'ਚ ਫੋਟੋ ਲਾਉਂਦੀ ਹੈ, ਲੇਕਿਨ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਨਹੀਂ ਮੰਨਦੀ, ਉਹ ਰਿਜ਼ਰਵੇਸ਼ਨ ਨੂੰ ਨਹੀਂ ਮੰਨਦੀ, ਕਿਉਂਕਿ ਜਦੋਂ ਲਾਭ ਸਰਾਂ ਦਾ ਰੌਲਾ ਸੀ ਇਹ ਕਹਿੰਦੇ ਇਹ ਸਮਾਜ ਨਲਾਇਕ ਸਮਾਜ ਹੈ। ਹੁਣ ਤੁਸੀਂ ਦੇਖੋ ਆ ਬਗਰੌਲ ਪਿੰਡ ਦਿੜਬਾ ਹਲਕਾ, ਸਰਦਾਰ ਸਤਿਗੁਰ ਸਿੰਘ ਜੀ ਕੌਰੀਆਂ, ਮਿੱਠੂ ਸਿੰਘ ਜੀ, ਰਾਮਪਾਲ ਸਿੰਘ ਜੀ, ਭੋਲਾ ਸਿੰਘ ਜੀ, ਉਸ ਪਿੰਡ ਦੇ ਵਿੱਚ ਸਾਰੀ ਪੰਚਾਇਤ ਇੱਕ ਪਾਸੇ ਹੈ। ਸਰਦੂਲਗੜ੍ਹ ਸਾਹਿਬ, ਸਾਰੀ ਪੰਚਾਇਤ ਇੱਕ ਪਾਸੇ ਹੈ, ਮਤਾ ਪਾਇਆ ਹੋਇਆ ਹੈ ਤੇ ਸਾਰੇ ਪਾਸੇ ਚਾਰ ਦੀਵਾਰੀ ਕੀਤੀ ਹੋਈ ਹੈ, ਥੜਾ ਬਣਿਆ ਹੋਇਆ, ਅੰਬੇਡਕਰ ਸਾਹਿਬ ਦੀ ਪ੍ਰਤਿਮਾ ਲਿਆ ਕੇ ਰੱਖੀ ਹੋਈ ਆ। ਲੇਕਿਨ ਦੋ ਚਾਰ ਸ਼ਰਾਰਤੀ ਬੰਦਿਆਂ ਨੇ ਕੋਰਟ ਵੱਲੋਂ ਸਟੇ ਲੈ ਕੇ ਡਰਾਮਾ ਕੀਤਾ ਜਾ ਰਿਹਾ ਹੈ। ਇੱਕ ਤੁਸੀਂ ਦੇਖੋ, ਇੱਕ ਸ਼ੂਦਰ ਵਿੱਤ ਮੰਤਰੀ ਹੋਵੇ, ਉਹਦਾ ਹਲਕਾ ਹੋਵੇ, ਉਹਨੇ ਇੱਕ ਵਾਰੀ ਵੀ ਹਾਅ ਦਾ ਨਾਰਾ ਨਹੀਂ ਮਾਰਿਆ। ਬਹੁਜਨ ਸਮਾਜ ਪਾਰਟੀ ਏਡੀਸੀ ਕੋਲੇ ਵੀ ਗਈ, ਡੀਸੀ ਕੋਲੇ ਵੀ ਗਈ। ਅਸੀਂ ਉਹਨਾਂ ਨੂੰ ਉਨੱਤੀ ਤਰੀਕ ਤੱਕ ਦਾ ਟਾਈਮ ਦਿੱਤਾ। ਜੇ ਉਨੱਤੀ ਤਰੀਕ ਤੱਕ ਸਟੇ ਨਹੀਂ ਟੁੱਟਦੀ ਤਾਂ ਬਹੁਜਨ ਸਮਾਜ ਪਾਰਟੀ ਦੇ ਯੋਧਿਓ ਤਗੜੇ ਹੋ ਲੋ, ਆਪਾਂ ਸਾਰੇ ਵੱਡਾ ਇਕੱਠ ਕਰਕੇ ਦਿਨ ਦਿਹਾੜੇ ਸਰਕਾਰ ਨੂੰ ਚੈਲੰਜ ਕਰਕੇ ਅਸੀਂ ਉੱਥੇ ਬਗਰੌਲ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਲਗਾਵਾਂਗੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਤਿ ਸ੍ਰੀ ਅਕਾਲ।
ਸਾਡਾ ਅੱਜ ਫਰਜ਼ ਕੀ ਬਣਦਾ? ਸਾਡਾ ਫਰਜ਼ ਬਣਦਾ ਅਸੀਂ ਗਲੀ ਮੁਹੱਲੇ ਜਾ ਕੇ ਸਾਰੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਸਾਡੇ ਸਮਾਜ ਨੂੰ ਅਸੀਂ ਸਮਝਾਈਏ ਬਈ ਜਿਨ੍ਹਾਂ ਲੋਕਾਂ ਦੇ ਮਗਰ ਤੁਸੀਂ ਪਚੱਤਰ ਸਾਲ ਹੋ ਗਏ ਲੱਗਦਿਆਂ ਨੂੰ, ਇਹ ਚਾਚੇ ਤਾਏ ਦੇ ਮਗਰ ਲੱਗਦਿਆਂ ਨੂੰ ਪਚੱਤਰ ਸਾਲ ਹੋ ਗਏ, ਉਹ ਸੰਵਿਧਾਨ ਨੂੰ ਖਤਮ ਕਰਨ ਲੱਗੇ ਨੇ। ਕਿਉਂਕਿ ਸੰਵਿਧਾਨ ਇੱਕ ਐਸਾ ਗ੍ਰੰਥ ਹੈ ਜਿਹਦੇ ਤਹਿਤ ਸਾਨੂੰ ਸਾਰਿਆਂ ਨੂੰ ਮਨੁੱਖਤਾ ਦੇ ਅਧਿਕਾਰ ਦਿੱਤੇ ਨੇ, ਸਾਰੀਆਂ ਔਰਤਾਂ ਨੂੰ ਅਧਿਕਾਰ ਦਿੱਤੇ ਨੇ, ਸਾਰੇ ਕਿਸਾਨਾਂ ਨੂੰ ਦਿੱਤੇ ਨੇ, ਸਾਰੇ ਮਜ਼ਦੂਰਾਂ ਨੂੰ ਦਿੱਤੇ ਨੇ। ਲੇਕਿਨ ਬਹੁਤ ਲੋਕਾਂ ਨੂੰ ਸੰਵਿਧਾਨ ਤੋਂ ਤੇ ਬਾਬਾ ਸਾਹਿਬ ਤੋਂ ਨਫ਼ਰਤ ਹੈ। ਅਸੀਂ ਉਹ ਨਫ਼ਰਤ ਵਾਲਿਆਂ ਨੂੰ ਚੈਲੰਜ ਕਰਦੇ ਹਾਂ ਕਿ ਸਾਡਾ ਸਮਾਜ, ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਔਲਾਦ ਹਾਂ। ਉਹ ਪੰਜ ਪਿਆਰੇ ਜਿਹੜੇ ਕਿ ਹਜ਼ਾਰਾਂ ਬੰਦਿਆਂ ਨਾਲ ਲੜਦੇ ਸੀਗੇ, ਉਹ ਸਿੰਘ ਜਦੋਂ ਚਮਕੌਰ ਦੀ ਗੜੀ ਜੰਗ ਹੋਈ ਹੈ ਤਾਂ ਲੱਖਾਂ ਬੰਦਿਆਂ ਨਾਲ ਲੜਦੇ ਸੀਗੇ। ਲੈਣ ਕੱਢ ਲਿਓ, ਦਿਨ ਮਿੱਥ ਲਿਓ, ਅਸੀਂ ਤੁਹਾਡੀ ਚਟਣੀ ਬਣਾ ਦਿਆਂਗੇ, ਚਟਣੀ ਚਟਣੀ ਬਣਾ ਦਿਆਂਗੇ। ਅਸੀਂ ਚੈਲੰਜ ਕਰਦੇ ਹਾਂ ਸਰਕਾਰ ਨੂੰ ਵੀ ਜੇਕਰ ਪੰਦਰਾਂ ਦਿਨ ਦੇ ਵਿੱਚ ਵਿੱਚ ਐਨਐਸਏ ਕਾਨੂੰਨ ਲਾ ਕੇ ਉਸ ਸ਼ਰਾਰਤੀ ਬੰਦੇ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਾਲੇ ਪਾਣੀ 'ਚ ਨਾ ਭੇਜਿਆ ਤਾਂ ਪੰਜਾਬ ਦੀ ਲੀਡਰਸ਼ਿਪ ਇਕੱਠੀ ਹੋ ਕੇ ਇੱਕ ਪੰਜਾਬ ਪੱਧਰ ਦਾ ਫੈਸਲਾ ਲਵੇਗੀ। ਔਰ ਫੈਸਲਾ ਕੌਣ ਹੋਏਗਾ? ਇੱਥੇ ਆਉਣ ਵਾਲਾ ਜਿਹੜਾ ਸਮਾਂ ਹੈਗਾ ਅੰਬੇਡਕਰਵਾਦ ਦਾ ਹੋਏਗਾ। ਮਨੂਵਾਦੀ ਨੂੰ ਭਜਾਵਾਂਗੇ, ਅੰਬੇਡਕਰਵਾਦ ਲਿਆਵਾਂਗੇ, ਮਨੂਵਾਦੀ ਭਜਾਵਾਂਗੇ, ਅੰਬੇਡਕਰਵਾਦ ਲਿਆਵਾਂਗੇ। ਜਿੰਨੇ ਤੁਸੀਂ ਸਾਥੀ ਆਇਓ ਜਿਹਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।